ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 6-7 ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ 10 ਮਈ ਤੱਕ ਪੰਜਾਬ ਪਲੱਸ ਨਾਲ ਦੇ ਲੱਗਦੇ ਖੇਤਰਾਂ ਦਾ, ਸੂਬਿਆਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਤੁਹਾਨੂੰ ਦੱਸਾਂਗੇ। ਪੱਛਮੀ ਸਿਸਟਮ ਸਰਗਰਮ ਹੈ ਜੀ ਇਸ ਵੇਲੇ। ਜਿਵੇਂ ਕਿ ਅਸੀਂ ਤੁਹਾਨੂੰ ਦੱਸਿਆ ਸੀ, ਸਵੇਰ ਤੋਂ ਲੈ ਕੇ ਦੁਪਹਿਰ ਤੱਕ ਜੇਕਰ ਧੁੱਪ ਲੱਗਦੀ ਆ ਵੱਡੇ ਖੇਤਰ ਦੇ ਵਿੱਚ ਤੇ ਬੱਦਲਵਾਈ ਦਾ ਨਿਰਮਾਣ ਹੋ ਸਕਦਾ, ਗਰਜ ਲਿਸ਼ਕ ਵਾਲੇ ਬੱਦਲ ਬਣ ਸਕਦੇ ਨੇ ਦੁਪਹਿਰ ਤੋਂ ਬਾਅਦ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਲਗਭਗ ਆਥਣ ਦੇ 6, 6:15 ਦਾ ਟਾਈਮ ਹੋ ਚੱਲਿਆ। ਰਾਜਸਥਾਨ ਵਾਲੇ ਪਾਸੇ ਇਸ ਵੇਲੇ ਪੱਛਮੀ ਸਿਸਟਮ ਪੂਰੀ ਤਰ੍ਹਾਂ ਸਰਗਰਮ ਹੈ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਜੀ ਕਿ ਦੁਪਹਿਰ ਤੋਂ ਜਿਹੜੀਆਂ ਨੇ ਕਾਰਵਾਈਆਂ ਜਾਰੀ ਨੇ, ਕਿਤੇ ਕਿਤੇ ਗੜੇਮਾਰ, ਕਿਤੇ ਕਿਤੇ ਦਰਮਿਆਨੇ ਤੇਜ਼ ਛਰਾਟੇ ਲੱਗ ਰਹੇ ਨੇ। ਭਾਵੇਂ ਉਹ ਜੋਧਪੁਰ, ਬੀਕਾਨੇਰ, ਸੀਕਰ, ਚੂਰੂ, ਇਹਨਾਂ ਭਾਗਾਂ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਚੁੱਕੀਆਂ ਨੇ। ਆਉਂਦੇ ਘੰਟਿਆਂ ਦੇ ਦਰਮਿਆਨ ਹਰਿਆਣਾ ਦੇ ਖੇਤਰ ਕਵਰ ਹੋਣਗੇ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਪੱਛਮੀ ਖੇਤਰਾਂ ਦੇ ਵਿੱਚ ਮੀਂਹ ਦੀ ਉਮੀਦ ਰਹੇਗੀ, ਖਾਸ ਕਰ ਦੱਖਣ ਪੂਰਬੀ ਖੇਤਰਾਂ ਦੇ ਵਿੱਚ ਮਹਿੰਦਰਗੜ੍ਹ, ਰੋਹਤਕ, ਜੀਂਦ, ਭਿਵਾਨੀ, ਸਰਸਾ, ਫਤਿਹਾਬਾਦ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਗੜੇਮਾਰ ਦੇ ਆਸਾਰ ਨੇ। ਇਸ ਤੋਂ ਬਾਅਦ ਪੂਰਬੀ ਜ਼ਿਲ੍ਹਿਆਂ ਦਾ ਨੰਬਰ ਲੱਗੇਗਾ ਜੀ। ਹਰਿਆਣਾ ਦੇ ਖਾਸ ਕਰ ਸੋਨੀਪਤ, ਅੰਬਾਲਾ, ਕੁਰੂਕਸ਼ੇਤਰ, ਪਾਣੀਪਤ, ਰੋਹਤਕ, ਜੀਂਦ, ਭਿਵਾਨੀ, ਇਹਨਾਂ ਸਾਰੇ ਖੇਤਰਾਂ ਦੇ ਵਿੱਚ ਮੀਂਹ ਲੱਗਣ ਦੇ ਆਸਾਰ ਹੋਣਗੇ। ਹਲਕੇ ਤੋਂ ਲੈ ਕੇ ਦਰਮਿਆਨੇ ਤੇ ਕਿਤੇ ਕਿਤੇ ਤੇਜ਼ ਛਰਾਟੇ, ਪਲੱਸ ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ। ਜਿਹੜੇ ਆਪਣੇ ਯੂਪੀ ਦੇ ਪੱਛਮੀ ਭਾਗਾਂ ਦੇ ਨਾਲ ਲੱਗਦੇ ਖੇਤਰ ਹੈ, ਜਿਨ੍ਹਾਂ ਦੇ ਵਿੱਚ ਕੁਰੂਕਸ਼ੇਤਰ, ਸੋਨੀਪਤ, ਅੰਬਾਲਾ, ਪਾਣੀਪਤ, ਪੰਚਕੂਲਾ, ਯਮੁਨਾ ਨਗਰ, ਇਹਨਾਂ ਖੇਤਰਾਂ ਤੱਕ ਮੀਂਹ ਜਿਹੜੇ ਆ ਪਹੁੰਚ ਕਰ ਸਕਦੇ ਆ ਆਉਂਦੇ ਘੰਟਿਆਂ ਦੇ ਦਰਮਿਆਨ। ਸੋ ਇਹ ਸਿਸਟਮ ਪੰਜਾਬ ਲਈ ਅੱਜ ਰਾਤ ਨੂੰ ਕੀ ਕੁਝ ਲੈ ਕੇ ਆਵੇਗਾ, ਕਿੰਨੇ ਕੁ ਮੀਂਹ ਦੇ ਆਸਾਰ ਨੇ, ਇਹ ਤੁਹਾਨੂੰ ਰਾਤ ਦੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਜਾਵੇਗੀ। ਫਿਲਹਾਲ ਅਗਲੇ 2-3 ਘੰਟਿਆਂ ਦੇ ਵਿੱਚ ਹਰਿਆਣਾ ਦੇ ਵਿੱਚ ਮੀਂਹ ਲੱਗਣ ਜਾ ਰਹੇ ਨੇ ਤੇ ਉਹਦੀ ਅਪਡੇਟ ਅਸੀਂ ਦਿੱਤੀ ਆ। ਪੰਜਾਬ ਦੀ ਅਪਡੇਟ ਤੁਹਾਨੂੰ ਰਾਤ ਦੀ 8, 8:30 ਵਜੇ ਵੀਡੀਓ ਜਿਹੜੀ ਆ ਪੋਸਟ ਕਰਾਂਗੇ। ਉਹਦੇ ਵਿੱਚ ਤੁਹਾਨੂੰ ਰਾਤ ਦੀ ਵੀਡੀਓ ਦੀ ਜਿਹੜੀ ਅਪਡੇਟ ਹੋਏਗੀ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਲੱਗਣ ਦੇ ਆਸਾਰ ਨੇ, ਇਹ ਤੁਹਾਨੂੰ ਦੱਸਾਂਗੇ। ਫਿਲਹਾਲ ਇਸ ਵੇਲੇ ਦੱਖਣੀ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਹੈ। ਮਾਨਸਾ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਬਠਿੰਡਾ, ਮੋਗਾ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੀ ਟੁੱਟਵੀਂ ਬੱਦਲਵਾਈ ਪਹੁੰਚ ਕਰ ਚੁੱਕੀ ਹੈ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਹੋ ਸਕਦਾ ਕਿਤੇ ਕਿਤੇ ਹਲਕੇ ਛਰਾਟੇ ਇਹਨਾਂ ਖੇਤਰਾਂ ਦੇ ਵਿੱਚ ਲੱਗਣੇ ਸ਼ੁਰੂ ਹੋ ਜਾਣ। ਬਾਕੀ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਰਾਤ ਦੀ ਜੋ ਅਪਡੇਟ ਹੋਏਗੀ, ਉਹ ਤੁਹਾਨੂੰ ਦੇ ਦਿੱਤੀ ਜਾਵੇਗੀ। ਪੱਛਮੀ ਸਿਸਟਮ 'ਚ ਕੁੱਲ ਮਿਲਾ ਕੇ ਸਰਗਰਮ ਹੈ ਤੇ ਆਉਂਦੇ ਜਿਹੜੇ 2-3 ਦਿਨ ਨੇ, ਅੱਜ 3 ਤਰੀਕ ਹੈ, 4 ਤਰੀਕ, 5 ਤਰੀਕ ਤੇ 6 ਤਰੀਕ ਤੱਕ ਪੂਰੀ ਤਰ੍ਹਾਂ ਐਕਟਿਵ ਹੈ ਤੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਲਗਾਤਾਰ ਹੁੰਦਾ ਰਹੇਗਾ। ਜਦੋਂ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਧੁੱਪ ਲੱਗ ਜਾਂਦੀ ਹੈ ਤੇ ਉਸ ਦਿਨ ਫਿਰ ਖੜਕਾ ਦੜਕਾ ਸਿਸਟਮ ਜ਼ਰੂਰ ਕਰੇਗਾ। ਜੇਕਰ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਬੱਦਲਵਾਈ ਬਣ ਜਾਂਦੀ ਹੈ ਤੇ ਉਸ ਦਿਨ ਫਿਰ ਜਿਹੜਾ ਸਿਸਟਮ ਹੈ ਉਹ ਡਾਊਨ ਪੈਣ ਦੇ ਪੂਰੇ ਆਸਾਰ ਜਿਹੜੇ ਆ ਉਹ ਬਣ ਜਾਂਦੇ ਨੇ ਜੀ। ਫਿਲਹਾਲ ਅੱਜ ਧੁੱਪ ਲੱਗੀ ਹੈ ਤੇ ਬੱਦਲਵਾਈ ਦਾ ਨਿਰਮਾਣ ਹੋ ਚੁੱਕਿਆ ਰਾਜਸਥਾਨ ਵਾਲੇ ਪਾਸੇ। ਦੂਜੇ ਪਾਸੇ ਜੀ ਪਾਕਿਸਤਾਨ ਦੇ ਵਿੱਚ ਵੀ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਲਗਾਤਾਰ ਹੋ ਰਿਹਾ, ਜੋ ਕਿ ਆਉਂਦੇ ਘੰਟਿਆਂ ਦੇ ਵਿੱਚ ਹੋ ਸਕਦਾ ਪੰਜਾਬ ਦੇ ਵਿੱਚ ਕਾਰਵਾਈਆਂ ਕਰ ਸਕਦੇ ਨੇ। ਇਸ ਤੋਂ ਇਲਾਵਾ ਜੇਕਰ ਆਪਾਂ ਅੱਗੇ ਵਧੀਏ ਜੀ, ਅਗਲੇ 6-7 ਦਿਨਾਂ ਲਈ ਮੌਸਮ ਵਿਭਾਗ ਨੇ ਅਲਰਟ ਜਾਰੀ ਕਰ ਦਿੱਤੇ ਨੇ। ਔਰੇਂਜ ਅਲਰਟ 3 ਤੇ 4 ਤਰੀਕ, 4, 5 ਤਰੀਕ ਤੱਕ ਜਾਰੀ ਕੀਤੇ ਗਏ ਨੇ। ਉਸ ਤੋਂ ਬਾਅਦ ਯੈਲੋ ਅਲਰਟ ਜਿਹੜੇ ਆ ਜਾਰੀ ਰਹਿਣਗੇ। ਉਹ 'ਤੇ ਵੀ ਤੁਹਾਨੂੰ ਅਪਡੇਟ ਜੋ ਜਾਰੀ ਕੀਤੀ ਗਈ ਹੈ ਮੌਸਮ ਵਿਭਾਗ ਵੱਲੋਂ, ਉਹ 'ਤੇ ਲੈ ਕੇ ਚੱਲਦੇ ਹਾਂ।
ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਜੇਕਰ ਆਪਾਂ ਗੱਲ ਕਰਦੇ ਹਾਂ 9-10 ਤਰੀਕ ਤੱਕ ਲਗਾਤਾਰ ਤਾਬੜਤੋੜ ਅਲਰਟ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਗਰਜ ਲਿਸ਼ਕ ਦੇ ਨਾਲ ਤੇਜ਼ ਹਵਾਵਾਂ ਕੱਲ੍ਹ ਤੇ ਪਰਸੋਂ, ਯਾਨੀ ਕਿ 4 ਤੇ 5 ਤਰੀਕ ਨੂੰ ਜਿਹੜੀਆਂ ਹਵਾਵਾਂ ਦੀ ਰਫ਼ਤਾਰ ਹੋ ਸਕਦੀ ਹੈ 60-70 ਕਿਲੋਮੀਟਰ, ਕਿਉਂਕਿ ਸਿਸਟਮ ਇਸ ਵੇਲੇ ਐਕਟਿਵ ਹੋ ਚੁੱਕਿਆ। ਤੇ ਆਉਂਦੇ ਜਿਹੜੇ 2-3 ਦਿਨ ਨੇ, ਸਿਸਟਮ ਐਕਟੀਵੇਟ ਆ ਪੂਰੇ ਜ਼ੋਰਾਂ 'ਤੇ, ਤੇ 70-80 ਕਿਲੋਮੀਟਰ ਦੀ ਰਫ਼ਤਾਰ ਦੇ ਹਨੇਰ ਝੱਖੜ ਚੱਲ ਸਕਦੇ ਨੇ। ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਕਾਲੀਆਂ ਘਟਾਵਾਂ ਕੂਚ ਕਰ ਸਕਦੀਆਂ ਨੇ ਤੇ ਫਿਰ ਤੋਂ ਇੱਕ ਵਾਰ ਮੀਂਹ ਝੱਖੜ ਦੇ ਆਸਾਰ ਬਣ ਸਕਦੇ ਨੇ। ਕਿਹੜੇ ਜ਼ਿਲ੍ਹਿਆਂ ਦੇ ਵਿੱਚ, ਇਹ ਤੁਹਾਨੂੰ ਮੌਕੇ 'ਤੇ ਅਪਡੇਟ ਅਸੀਂ ਦਿੰਦੇ ਰਹਾਂਗੇ। ਅਗਲੇ 6-7 ਦਿਨ ਅਲਰਟ 'ਤੇ ਨੇ ਜੀ। 9-10 ਤਰੀਕ ਤੱਕ ਯੈਲੋ ਅਲਰਟ ਜਿਹੜੇ ਆ ਜਾਰੀ ਰਹਿਣਗੇ। 10 ਤਰੀਕ ਤੱਕ ਕੁੱਲ ਮਿਲਾ ਕੇ ਸਿਸਟਮ ਐਕਟੀਵੇਟਰ ਰਹਿਣ ਦੇ ਆਸਾਰ ਨੇ। ਸਿਸਟਮ ਇੱਕੋ ਨਹੀਂ ਚੱਲ ਰਿਹਾ, ਇੱਕ ਸਿਸਟਮ ਹਾਲੇ ਫਿਲਹਾਲ ਚੱਲਦਾ ਪਿਆ 5-6 ਤਰੀਕ ਤੱਕ, ਦੂਜਾ ਸਿਸਟਮ ਇਹਦੇ ਨਾਲ ਦੇ ਨਾਲ ਬੈਕ ਟੂ ਬੈਕ ਸ਼ੁਰੂ ਹੋ ਜਾਣਾ, ਜਿਹੜਾ ਕਿ 8-9 ਜਾਂ ਕਹਿ ਲਈਏ 10 ਤਰੀਕ ਤੱਕ ਮੋਟੇ ਤੌਰ 'ਤੇ ਸਰਗਰਮ ਰਹਿੰਦਾ ਜਾਪ ਰਿਹਾ ਜੀ। ਸੋ ਅਗਲੀ ਵੀਡੀਓ ਜਲਦ ਹੀ ਤੁਹਾਨੂੰ ਅਪਡੇਟ ਦਵਾਂਗੇ ਅੱਜ ਰਾਤ ਦੇ ਮੌਸਮ ਦੀ, ਤੇ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਇਹ ਤੁਹਾਨੂੰ ਦੱਸਾਂਗੇ, ਕਿਉਂਕਿ ਹਾਲੇ ਬੱਦਲ ਪੰਜਾਬ ਦੇ ਵਿੱਚ ਨਹੀਂ ਬਣਿਆ ਤੇ ਜਦੋਂ ਬਣੇਗਾ ਨਾਲ ਦੇ ਨਾਲ ਤੁਹਾਨੂੰ ਜਿਹੜੀ ਅਪਡੇਟ ਹੈ ਉਹ ਸਾਂਝੀ ਕਰਾਂਗੇ। ਧੰਨਵਾਦ।